ਤੇ ਮਨ ਦੇ ਚ ਹੈ ਜੋ ਮਨ ਨੇ ਮੰਨਿਆ ਨਹੀਂ ਉਹ ਮਨ ਦੇ ਚ ਨਹੀਂ ਹੈ ਗਹਿਰਾਈ ਨਾਲ ਸੁਣਨਾ ਉਹ ਨਹੀਂ ਹੈ ਤੁਮ ਨਾਲ ਦੂਸਰਾ ਨੁਕਤਾ ਵੀ ਮੈਂ ਬਿਆਨ ਕਰਦੇ ਹਾਂ ਮਨ ਜਿਸ ਤੋਂ ਪ੍ਰਭਾਵਿਤ ਨਹੀਂ ਮਨ ਉਸ ਨੂੰ ਮੰਨਦਾ ਵੀ ਨਹੀਂ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹਦੀ ਪ੍ਰਾਪਤੀ ਲਈ ਨਾ ਮਨੁੱਖ ਸਮਾਗੜ ਰਹਾ ਹੈ ਨਾ ਯਤਨ ਕਰਦਾ ਨਾ ਉਪਰਾਲਾ ਕਰਦਾ 24 ਘੰਟੇ ਮਨੁੱਖ ਧਨ ਦੇ ਕਮਾਣ ਵਾਸਤੇ ਕੜ ਸਕਦਾ ਹੈ 24 ਘੰਟੇ ਚ 1 ਘੰਟਾ ਵੀ ਧਰਮ ਵਾਸਤੇ ਨਹੀਂ ਹੈ ਪ੍ਰਮਾਤਮਾ ਵਾਸਤੇ ਨਹੀਂ ਹੈ ਕਿਉਂ ਮਨ ਨਹੀਂ ਮੰਨਦਾ ਇਹ ਵੀ ਮੈਰਜ਼ ਕਰੇ ਮਨੁੱਖ ਧਨ ਦੀ خاطر ਆਪਣਾ دین ਵੀ ਗਵਾ ਸਕਦਾ ਹੈ ਦੇਨ ਦੀ ਖਾਤਰ ਧਨ ਨਹੀਂ ਗਵਾ ਸਕਦਾ ਇਹ ਵੀ ਮੈਂ ਅਰਜ਼ ਕਰਦੇ ਆ ਮਨੁੱਖ ਦੇਨ ਤੋਂ ਪ੍ਰਭਾਵਿਤ ਨਹੀਂ ਹੈ ਧਨ ਤੋਂ ਪ੍ਰਭਾਵਿਤ ਹੈ ਪ੍ਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ ਪਦਾਰਥ ਤੋਂ ਪ੍ਰਭਾਵਿਤ ਹੈ ਪਦਾਰਥਾਂ ਦੀ ਖਾਤਰ ਪ੍ਰਮਾਤਮਾ ਛੋੜਿਆ ਜਾ ਸਕਦਾ ਪ੍ਰਮਾਤਮਾ ਕੀ ਹੈ ਕੁਝ ਵੀ ਨਹੀਂ ਕੁਝ ਵੀ ਨਹੀਂ ਔਖੇ ਨਾ ਹੋਣਾ ਤੇ ਮੈਨੂੰ ਕਹਿਣ ਦੇਣਾ ਕਿਉਂਕਿ ਮੈਂ ਮਿਸ਼ਨਰੀ ਮੇਰੀ ਜ਼ਿੰਮੇਵਾਰੀ ਹੈ ਅਗਰ ਕਿਸੇ ਮਨੁੱਖ ਨੇ ਗੁਰੂ ਦੀ ਰਹਿਤ ਮਰਿਆਦਾ ਦੇਨ ਧਰਮ ਛੋੜਿਆ ਹੈ का, का, और का, और तो कारण की होगा धन होगा और है पदार्थ होगा संसार होगा और इस तो अलावा और है बिसारे बेसारे रे मनुख धन तो प्रभावित है धर्म तो नहीं मनुख परिवार तो प्रभावित है निरंकार तो नहीं मनुख पदार्था तो प्रभावित है परमात्मा तो नहीं जिस तो मन प्रभावित नहीं मन उस मन भी नहीं है ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹਦੀ ਪ੍ਰਾਪਤੀ ਲਈ ਨਾ ਸਮਾਂ ਹੈ ਨਾ ਸੰਘਰਸ਼ ਸਾਰੀ ਜ਼ਿੰਦਗੀ ਮਨੁੱਖ ਪਰਵਾਰ ਤੋਂ ਨਿਛਾਵਰ ਕਰ ਸਕਦਾ ਹੈ ਜ਼ਿੰਦਗੀ ਦਾ ਦਸਵਾਂ ਭਾਗ ਵੀ ਗੁਰੂ ਵਾਸਤੇ ਨਹੀਂ ਹੈ ਨਹੀਂ ਸਾਰੀ ਜ਼ਿੰਦਗੀ ਮਨੁੱਖ ਪਦਾਰਥਾਂ ਤੋਂ ਕੁਰਬਾਨ ਕਰ ਸਕਦਾ ਹੈ ਜ਼ਿੰਦਗੀ ਦਾ ਦਸਵਾਂ ਹਿੱਸਾ ਵੀ ਪਰਮਾਤਮਾ ਵਾਸਤੇ ਨਹੀਂ ਹੈ ਜਦਕਿ ਜ਼ਿੰਦਗੀ ਦਿੱਤੀ ਵੀ ਉਸਨੇ ਇਹ ਤੇ ਹਕੀਕਤ ਹੈ ਇਹ ਤੇ ਸਚਾਈ ਹੈ ਮੈਂ ਫਿਰ ਦੁਹਰਾਵਾਂ ਇਹਨੂੰ ਗਹਿਰੇ ਨਾਲ ਪਕੜਨਾ ਮਨ ਜਿਸ ਤੋਂ ਪ੍ਰਭਾਵਿਤ ਨਹੀਂ ਮਨ ਉਸ ਨੂੰ ਨਹੀਂ ਮੰਦਾ ਮਨ ਜਿਸ ਨੂੰ ਮੰਨਦਾ ਨਹੀਂ ਮਨਸ ਨੂੰ ਯਾਦ ਵੀ ਨਹੀਂ ਕਰਦਾ ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਕਿਹਾ ਹੈ ਪਰਮਾਤਮਾ ਨੂੰ ਯਾਦ ਕਰੋ ਪੁਰਧੂਚ ਕਹਿੰਦੇ ਨੇ ਯਾਦ ਕਰਨਾ ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ ਸਿਮਰਨ ਕਰਨਾ ਚੇਤੇ ਕਰਨਾ ਯਾਦ ਕਰਨਾ ਇੱਕੋ ਹੀ ਗੱਲ ਹੈ ਇੱਕੋ ਹੀ ਗੱਲ ਹੈ ਬਾਰ ਬਾਰ ਯਾਦ ਕਿਸ ਦੀ ਆਵੇਗੀ ਜਿਸ ਤੋਂ ਮਨ ਪ੍ਰਭਾਵਿਤ ਹੈ ਬਾਰ ਬਾਰ ਮਨ ਕਿਸ ਦੀ ਮੰਗ ਕਰੇਗਾ ਜਿਸ ਤੋਂ ਮਨ ਪ੍ਰਭਾਵਿਤ ਹੈ ਵੜੇ ਤੇ ਅੰਨ ਨਾਲ ਸੁਣਾ ਮਨ ਜਿਸ ਤੋਂ ਪ੍ਰਭਾਵਤ ਨਹੀਂ ਮਨ ਮੰਨਦਾ ਹੀ ਨਹੀਂ ਮਨ ਯਾਦ ਵੀ ਨਹੀਂ ਕਰਦਾ ਮਨ ਕੋਈ ਪ੍ਰਮਾਤਮਾ ਤੋਂ ਪ੍ਰਭਾਵਤ ਨਹੀਂ ਤੁਸੀਂ ਆਖੋਗੇ ਪ੍ਰਭਾਵਤਾ ਤਾਂ ਤੇ ਗੁਰਦੁਆਰੇ ਆਇਆ ਪ੍ਰਭਾਵਤਾ ਤਾਂ ਤੇ ਬਾਣੀ ਪੜਦੇ ਮਨ ਮੰਨਦਾ ਸਾਡਾ ਪ੍ਰਮਾਤਮਾ ਨੂੰ ਗੁਰੂ ਨੂੰ ਤਾਂ ਹੀ ਤੇ ਗੁਰਦੁਆਰੇ ਆਉਂਦੇ ਆ ਹੁਣ ਮੈਂ ਬਾਵਨ ਅਖਰੀ ਦਾ ਦੂਜਾ ਸ਼ਲੋਕ ਤੁਹਾਡੇ ਸਾਹਮਣੇ ਰੱਖਾਂ ਗੁਰੂ ਅਰਜਨ ਦੇਵ ਜੀ ਦਾ ਇਹ ਤੇ ਸੀ ਕਬੀਰ ਦਾ ਮੈਂ ਪੂਰੀ ਬਾਵਨ ਅਖਰੀ ਦੀ ਕਥਾ ਵੀ ਬੇਸਤਰ ਸ਼ਹਿਰਾਂ ਦੇ ਵਿੱਚ ਕੀਤੀ ਹੈ ਜੰਮੂ ਕਾਨਪੁਰ ਲਖਨਊ ਦਿੱਲੀ ਇਤਿਆਦਕ ਬਾਵਨ ਅਖਰੀ ਗੌੜੀ ਮੱਲਾ ਪੰਜਵਾ ਬਾਵਨ ਅਖਰੀ ਗੌੜੀ ਸ੍ਰੀ ਕਬੀਰ ਜੀ ਬਾਵਨ ਅਖਰੀ ਇੱਕ ਇੱਕ ਅੱਖਰ ਦੀ ਮਹਿਮਾ ਮਾ ਅਖਰ ਤੋਂ ਕਬੀਰ ਕਹਿੰਦੇ ਨੇ ਮੰਮਾ ਮਨ ਸਿਉ ਕਾਜ ਹੈ ਮਨ ਸਾਦੇ ਸਿਧ ਹੋਏ ਮਨ ਹੀ ਮਨ ਸਿਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਇ ਮਨ ਜੈਸਾ ਹੋਰ ਕੋਈ ਨਹੀਂ ਕਿਉ ਇਹ ਮਨ ਸ਼ਕਤੀ ਇਹ ਮਨਸੀ ਹੋ ਇਹ ਮਨ ਪੰਜ ਤਦ ਕੋ ਜੇ ਮਨ ਸ਼ਿਵ ਨੂੰ ਮਨੇ ਪ੍ਰਮਾਤਮਾ ਨੂੰ ਮਨੇ ਤੇ ਮਨ ਪ੍ਰਮਾਤਮਾ ਹੋ ਜਾਂਦਾ ਹੈ ਮਨ ਪਦਾਰਥ ਨੂੰ ਮਨੇ ਤੇ ਮਨ ਪਦਾਰਥ ਹੋ ਜਾਂਦਾ ਹੈ ਮਨ ਪਰਿਵਾਰ ਨੂੰ ਮਨ ਲਵੇ ਤੇ ਪਰਿਵਾਰ ਦਾ ਰੂਪ ਹੋ ਜਾਂਦਾ ਹੈ ਮਨ ਨਿਰੰਕਾਰ ਨੂੰ ਮਨੇ ਤੇ ਨਿਰੰਕਾਰ ਦਾ ਰੂਪ ਹੋ ਜਾਂਦਾ ਤੋ ਮਨ ਨੇ ਪਰਿਵਾਰ ਨੂੰ ਪਰਿਵਾਰ ਕਰਕੇ ਮੰਨ ਲਿਆ ਪਦਾਰਥ ਨੂੰ ਪਦਾਰਥ ਕਰਕੇ ਮੰਨ ਲਿਆ ਧਨ ਨੂੰ ਧਨ ਕਰਕੇ ਮੰਨ ਲਿਆ ਮਨ ਨੇ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਨਹੀਂ ਮੰਨੇ ਨਹੀਂ ਮੰਨੇ ਤੁਸੀਂ ਆਖੋਗੇ ਮੰਨੇ ਤਾਂ ਤੇ ਆਇਆ ਹੁਣ ਫਿਰ ਗੋੜੀ ਮੱਲਾ ਪੰਜਵਾਂ 52 ਅਖਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮਨ ਨੇ ਮੰਨਿਆ ਨਹੀਂ ਹੈ ਮਨ ਮੰਗਦਾ ਹੈ ਇਹ ਗੁਰੂ ਨੂੰ ਮੰਨਦਾ ਨਹੀਂ ਹੈ ਗੁਰੂ ਕੋਲ ਮੰਗਦਾ ਹੈ ਮੰਗ ਕਰਕੇ ਆਉਂਦਾ ਹੈ ਵਿਸ਼ਨੂੰ ਦੀ ਪੂਜਾ ਲక్ష్ਮੀ ਕਰਕੇ ਲక్ష్ਮੀ ਨਾ ਹੋਵੇ ਤੇ ਕੋਈ ਵਿਸ਼ਨੂੰ ਦੀ ਪੂਜਾ ਨਹੀਂ ਇਹ ਪਰਮਾਤਮਾ ਨੂੰ ਮੰਨਦਾ ਨਹੀਂ ਹੈ ਮੰਗਦਾ ਹੈ ਇਹਦਾ ਸੰਬੰਧ ਮੰਗਣ ਦਾ ਹੈ ਤੇ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਲੋਕ ਸੁਣੋ ਮਮਾ ਮੰਗਨ ਹਾਰ ਇਆਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋਂ ਮੰਗੇ ਬਈਆ ਜਾਂਤੇ ਕੁਸਲ ਨਾ ਕਭ ਹੁੰਦੀ ਜਦ ਵੀ ਇਹ ਪ੍ਰਮਾਤਮਾ ਕੋਲ ਮੰਗਦਾ ਹੈ ਪ੍ਰਮਾਤਮਾ ਨੂੰ ਛੋੜ ਕੇ ਬਾਕੀ ਸਭ ਕੁਝ ਮੰਗਦਾ ਹੈ ਪ੍ਰਮਾਤਮਾ ਨੂੰ ਕਹਿੰਦਾ ਹੈ ਮੰਗਦਾ ਹੈ ਆਖੇ ਮੰਗੇ ਕੀ ਦੇਹ ਦੇ ਐ ਵੀ ਤੇ ਐ ਵੀ ਤੇ ਐ ਵੀ ਮੇਰੇ ਘਰ ਆ ਜਾਏ ਐ ਵੀ ਮੇਰੇ ਘਰ ਆਏ ਐ ਵੀ ਮੇਰੇ ਘਰ ਆਏ ਤੇ ਪ੍ਰਮਾਤਮਾ ਕਹਿੰਦੇ ਵੀ ਮੈਂ ਵੀ ਆ ਜਾਵਾਂ ਨਾ ਤੂੰ ਇੱਕ ਪਾਸੇ ਰਹਿ ਤੇਰੀ ਕੋਈ ਲੋੜ ਤੂੰ ਆਏਗਾ ਤੇ ਮੇਰਾ ਸਭ ਕੁਝ ਬਦਲ ਕੇ ਰੱਖ ਦੇਗਾ ਆਪ ਦੀ ਗਾਇਤ ਲਈ ਅਰਜ਼ ਕਰਾ ਦੋ ਤਰ੍ਹਾਂ ਦੇ ਮਨੁੱਖ ਸਾਰੇ ਸੰਸਾਰ ਵਿੱਚ ਨੇ ਸਾਰੇ ਸੰਸਾਰ ਵਿੱਚ ਨੇ ਇੱਕ ਕਮਜ਼ੋਰ ਮਨੁੱਖ ਈਸ਼ਵਰ ਨੂੰ ਇਸ ਵਾਸਤੇ ਮੰਨਦਾ ਹੈ ਜੋ ਕੁਝ ਉਸ ਦੀਆਂ ਖਾਇਸ਼ਾਂ ਨੇ ਹੈ ਪੂਰੀਆਂ ਹੋਣ ਜੋ ਉਸ ਦੀਆਂ ਮੰਗਾਂ ਨੇ ਪੂਰੀਆਂ ਹਨ ਇੱਕ ਸ਼ਕਤੀਸ਼ਾਲੀ ਮਨੁੱਖ ਇੱਕ ਤਾਕਤਵਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਜੋ ਉਸ ਦੀਆਂ ਮੰਗਾਂ ਨੇ ਅਗਰ ਪਰਮਾਤਮਾ ਨੂੰ ਮਨ ਲਵੇ ਤਾਂ ਪੂਰੀਆਂ ਨਹੀਂ ਕਰ ਸਕਦਾ ਉਹ 20 ਕਰੋੜ ਬੰਦਿਆਂ ਦਾ ਕਾਤਲ ਹੈ ਇੱਟ ਲਾ ਅਗਰ ਰੱਬ ਨੂੰ ਮੰਨਦਾ ਤੇ ਕਰ ਸਕਦਾ ਸੀ ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਇਸ ਵਾਸਤੇ ਹੈ ਕਿ ਪ੍ਰਮਾਤਮਾ ਤੋਂ ਬਿਨਾ ਉਹਦੀਆਂ ਮੰਗਾਂ ਦੀ ਪੂਰਤੀ ਨਹੀਂ ਹੋਵੇਗੀ ਇੱਕ ਸ਼ਕਤੀਸ਼ਾਲੀ ਮਨੁੱਖ ਪ੍ਰਮਾਤਮਾ ਨੂੰ ਇਨਕਾਰ ਕਰ ਦਿੰਦਾ ਹੈ ਕਿਉਂਕਿ ਜੋ ਕੁਝ ਉਹ ਚਾਹੁੰਦਾ ਹੈ ਉਹ ਬਿਨਾ ਪ੍ਰਮਾਤਮਾ ਨੂੰ ਇੱਕ ਪਾਸੇ ਕੀਤੇਆਂ ਪੂਰੀਆਂ ਨਹੀਂ ਕਰ ਸਕਦਾ ਉਹ ਤੇ ਦੁਰਾਚਾਰ ਕਰਨਾ ਚਾਹੁੰਦਾ ਹੈ ਉਹ ਤੇ ਸ਼ਰਾਬ ਪੀਣਾ ਚਾਹੁੰਦਾ ਹੈ ਉਹ ਤੇ ਗੁਰੂ ਨੂੰ ਇੱਕ ਪਾਸੇ ਕਰੇ ਗੁਸਤਾਖੀ maaf ਤਾਂ ਹੀ ਕਿਸਾਨ ਨੂੰ ਕੈਂਚੀ ਲਾ ਸਕਦਾ ਹੈ ਗੁਰੂ ਨੂੰ ਇੱਕ ਪਾਸੇ ਕਰੇ ਇਹ ਕਲਗੀਧਰ ਤੋਂ ਇੱਕ ਪਾਸੇ ਹੋ ਆਪਾਂ ਉਸਤਰਾ ਫੇਰਨਾ ਹੈ ਕੈਂਚੀ ਫੇਰਨੀ ਬਾਰ ਬਾਰ ਮੈਂ ਮਾਫੀ ਮੰਗ ਲਵਾਂ ਮੈਂ ਤੇ ਨਾਈ ਦੀ ਦੁਕਾਨ ਤੇ ਬੈਠਣਾ ਤੂੰ ਜਰਾ ਇੱਕ ਪਾਸੇ ਹੋ ਤੂੰ ਇੱਕ ਪਾਸੇ ਹੋਏਗਾ ਤੇ ਦਾੜੀ ਦੀ ਕੈਂਚੀ ਫੇਰਨੀ ਬੜੀ ਔਖੀ ਹੋ ਜਾਏਗੀ ਤੂੰ ਸਾਹਮਣੇ ਆ ਗਿਆ ਕੋਲ ਬੈਠ ਗਿਆ ਤਾਂ ਫਿਰ ਮੈਂ ਉਸ ਤਰ੍ਹਾਂ ਕੇਲੇ ਚਲਾਵਾਂਗਾ ਫਿਰ ਤੇ ਕੰਗਾ ਹੀ ਫੇਰਨਾ ਪੈਗਾ ਬੜੇ ਧਿਆਨ ਨਾਲ ਸੁਣਨਾ ਹੈ ਭਾਵੇਂ ਦਿਲ ਸ਼ਿਕਨੀ ਦੀ ਗੱਲ ਪਰ ਮੈਂ ਕੀ ਕਰਾਂ ਸਤਿਗੁਰੂ ਦਾ ਡੰਡੋਰ ਚੀ ਆ ਆਪਣੇ ਫਰਜ਼ ਨੂੰ ਨਿਭਾਣਾ। ਨਹੀਂ ਰਿਆਂ ਗੱਲਾਂ ਕਰਕੇ ਤੁਹਾਡੇ ਕੋਲ ਨਹੀਂ ਮੈਂ ਚਲੇ ਜਾਣਾ। ਇੱਕ ਕਮਜ਼ੋਰ ਮਰਕ ਪ੍ਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਕਿ ਉਸ ਦੀਆਂ ਮੰਗਾਂ ਪ੍ਰਮਾਤਮਾ ਤੋਂ ਬਿਨਾ ਪੂਰੀਆਂ ਨਹੀਂ ਹੋ ਸਕਦੀਆਂ। ਉਹਦੀਆਂ ਖਾਹਿਸ਼ਾਂ ਪ੍ਰਮਾਤਮਾ ਤੋਂ ਬਿਨਾ ਪੂਰੀਆਂ ਨਹੀਂ ਹੋ ਸਕਦੀਆਂ। ਇੱਕ ਸੰਪੰਨ ਤੇ ਜ਼ਰਾ ਸ਼ਕਤੀਸ਼ਾਲੀ ਮਰਕ ਪਰਮਾਤਮਾ ਨੂੰ ਇਸ ਵਾਸਤੇ ਇਨਕਾਰੀ ਹੋ ਜਾਂਦਾ ਹੈ ਇਨਕਾਰ ਕਰ ਦਿੰਦਾ ਹੈ ਜੋ ਕੁਝ ਉਹ ਕਰਨਾ ਚਾਹੁੰਦਾ ਹੈ ਅਗਰ ਪਰਮਾਤਮਾ ਨੂੰ ਇੱਕ ਪਾਸੇ ਨਾ ਕਰੇ ਤਾਂ ਕਰ ਨਹੀਂ ਸਕਦਾ ਉਹ ਕਰ ਨਹੀਂ ਸਕਦਾ ਅਗਰ ਖੁਦਾ ਨੂੰ ਮੰਨਣ ਵਾਲਾ ਔਰੰਗਜ਼ੇਬ ਹੁੰਦਾ ਤੇ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਪਾ ਸਕਦਾ ਸੀ ਉਹ ਤਿੰਨ ਬਿਰਾਮਾਂ ਦਾ ਕਾਤਲ ਹੈ ਆਪਣੇ ਤਿੰਨ ਭਰਾ ਮਾਰ ਦਿੱਤੇ ਉਹਨੇ ਵੱਡੀ ਭੈਣ ਨੂੰ ਵੀ ਜੇਲ੍ਹ ਦੇ ਵਿੱਚ ਪਾਇਆ ਉਹਨੇ ਆਪਣੀ ਬੱਚੀ ਤੇ ਵੀ ਜ਼ੁਲਮ ਕਰਾਇਆ ਇਹ ਸਭ ਕੁਝ ਕਰ ਸਕਦਾ ਸੀ ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਪਰਮਾਤਮਾ ਤੋਂ ਬਿਨਾਂ ਉਹਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਹੋਵੇਗੀ ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਕਿ ਅਗਰ ਉਸ ਨੂੰ ਇਨਕਾਰ ਨਾ ਕਰੇ ਤਾਂ ਆਪਣੀ ਇੱਛਾਵਾਂ ਦੀ ਪੂਰਤੀ ਨਹੀਂ ਕਰ ਸਕਦਾ ਦੋਹਾਂ ਦੇ ਸਾਹਮਣੇ ਆਪਣੀਆਂ ਇੱਛਾਵਾਂ ਨੇ ਮੰਗ ਲੈ ਰੱਬ ਦੀ ਕੋਈ ਗੱਲ ਨਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ मनुख परमात्मा ਨੂੰ ਮੰਗਦਾ ਨਹੀਂ ਹੈ परमात्मा ਕੋਲ ਮੰਗਦਾ ਹੈ ਮਮਾ ਮੰਗਨ ਹਾਰ ਯਾਨਾ ਦੇਣ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋਂ ਮੰਗੇ ਬੀਆ ਜਾਤੇ ਕੁਸਲ ਨ ਕਬਹੁ ਥੀ ਜਦ ਵੀ ਪਰਮਾਤਮਾ ਕੋਲ ਮੰਗਦਾ ਹੈ ਬੀਆ ਸ਼ਬਦ ਲੈਂਦੇ ਪੰਜਾਬ ਦੇ ਇਥੇ ਚੜਦੇ ਪੰਜਾਬ ਦੇ ਚ ਵਰਤੇ ਜਾਂਦਾ ਹੈ ਪਰ ਅਰਥ ਬਦਲ ਜਾਂਦੇ ਨੇ ਲਾਹੌਰ ਤੋਂ ਪਰੇ ਬਿਆਹ ਦੇ ਅਰਥ ਹੁੰਦੇ ਨੇ ਹੋਰ ਬਿਆਹ ਦੇ ਹੋਰ ਤੇ ਪਰ ਲਾਹੌਰ ਤੋਂ ਦੇ ਚੜਦੇ ਪੰਜਾਬ ਦੇ ਬਿਆਹ ਦੇ ਅਰਥ ਪਰੂਥਾ ਕਰਦੇ ਨੇ ਬਈ ਰੋਟੀ ਕੱਲ ਦੀ ਰੋਟੀ ਬਿਆਹ ਭੋਜਨ ਪਰੂਥਾ ਭੋਜਨ ਬਹਿ ਦੇ ਅਰਥ ਪਰੂਥਾ ਕਰਦੇ ਨੇ ਲੇਕਿਨ ਲਾਹੌਰ ਤੋਂ ਪਰੇ ਸਰਗੋਦਾ ਸਿਆਲਕੋਟ ਰਾਵਲ ਪਿੰਡੀ ਇਤਿਆਦਕ ਬਿਆਹ ਦੇ ਅਰਥ ਹੋਰ ਹੋਰ ਬਿਆਹ ਦੇ ਹੋਰ ਦੇ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਬ ਹੋਥੀਆ ਜਦ ਵੀ ਪਰਮਾਤਮਾ ਕੋਲੋਂ ਮੰਗਦਾ ਹੈ ਪਰਮਾਤਮਾ ਨੂੰ ਛੱਡ ਕੇ ਕੁਝ ਹੋਰ ਹੀ ਮੰਗਦਾ ਹੈ ਪਰਮਾਤਮਾ ਨੂੰ ਨਹੀਂ ਮੰਗਦਾ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਬ ਹੋਥੀਆ ਇਹ ਪਰਮਾਤਮਾ ਨੂੰ ਮੰਨਦਾ ਨਹੀਂ ਪਰਮਾਤਮਾ ਕੋਲ ਮੰਗਦਾ ਹੈ ਪਰਮਾਤਮਾ ਨੂੰ ਛੱਡ ਕੇ ਬਾਕੀ ਸਭ ਕੁਝ ਮੰਗਦਾ ਹੈ ਇਹਦਾ ਸੰਬੰਧ ਮੰਗਣ ਦਾ ਹੈ ਮੰਗਣ ਦਾ ਜਿਸ ਦਾ ਸੰਬੰਧ ਹੈ ਮਹਾਰਾਜ ਕਹਿੰਦੇ ਨੇ ਇਆਣਾ ਮੰਮਾ ਮੰਗਣ ਹਾਰ ਇਆਣਾ ਸ਼ਾਇਦ ਆਪ ਨੂੰ ਪਤਾ ਹੋਵੇ ਅਪਗ੍ਰਸਤੀ ਉਹ ਛੋਟਾ ਮਾਸੂਮ ਬੱਚਾ ਇਹ ਜੇ ਮੰਗਣਾ ਹੀ ਜਾਣਦਾ ਹੈ ਲੈਣਾ ਹੀ ਜਾਣਦਾ ਹੈ ਉਹਦੇ ਕੋਲ ਪੰਜ ਖਿਡੌਣੇ ਹੋਵਨ ਤੇ ਉਹਦੇ ਦੂਜੇ ਭਰਾ ਕੋਲ ਇੱਕ ਖਿਡੌਣਾ ਹੋਵੇ ਦੋਵੇਂ ਛੋਟੇ ਹੋਵਨ ਤੇ ਜਿਹਦੇ ਕੋਲ ਪੰਜ ਨੇ ਨਾ ਉਹਨੂੰ ਕਹਿ ਲਈਏ ਤਾਂ ਇੱਕ ਐਸਨੋ ਦੇ ਦੇ ਫਿਰ ਵੀ ਤੇਰੇ ਕੋਲ ਚਾਰ ਹੋ ਜਾਣਗੇ ਉਹ ਦੇ ਕੋਲ ਤੋਂ ਉਣਗੇ ਇੱਕ ਢਾਣਾ ਇਹਨੋਂ ਦੇ ਉਹਦਾ ਵਸ ਲਗੇ ਦੂਜੇ ਕੋਲ ਇੱਕ ਵੀ ਖੋਵੇਗਾ ਆਪਣੇ ਪੰਜਾਂ ਦੇ ਚ ਇੱਕ ਨਹੀਂ ਦੇਗਾ ਮਾਸੂਮ ਬੱਚਾ ਦੇਣਾ ਜਾਣਦਾ ਹੀ ਨਹੀਂ ਲੈਣਾ ਜਾਣਦਾ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਜੋ ਹਰ ਵਕਤ ਮੰਗਦਾ ਪਿਆ ਪ੍ਰਮਾਤਮਾ ਕੋਲ ਬੱਚਾ ਈ ਆਣਾ ਹੈ ਮम्मा ਮੰਗਨ ਹਾਰ ਈ ਆਣਾ ਦੇਣ ਹਾਰ ਦੇ ਰਹੋ ਸਜਣਾ ਇੱਕ ਸਿਆਣੀ ਮਾਂ ਨੂੰ ਪਤਾ ਹੈ ਕਿ ਮੇਰੇ ਇਸ ਬੱਚੇ ਨੂੰ ਛੋਟੇ ਜਿਹੇ 마ਸੂਮ ਬੱਚੇ ਨੂੰ ਕੀ ਚਾਹੀਦਾ ਹੈ ਕਿ ਉਸ ਨੂੰ ਇਤਨਾ ਵੀ ਨਹੀਂ ਪਤਾ ਤੇ ਮਾਂ ਹੋਣ ਦਾ ਉਹਦੇ ਕੋਲ ਸੁਭਾਗ ਵੀ ਨਹੀਂ ਹੈ ਕਿਉਂ ਪ੍ਰਮਾਤਮਾ ਨੂੰ ਇਤਨਾ ਵੀ ਨਹੀਂ ਪਤਾ ਜੀਵਾਂ ਦੀ ਕੀ ਲੋੜ ਹੈ ਜੋ ਮੰਗੇ ਤੋਂ ਮੰਗੇ ਵੀ ਆ ਜਾਂਤੇ ਕੁਸਲਨਾ ਕਬ ਹੋਂਥਿਆ ਮੰਗਣ ਦਾ ਸੰਬੰਧ ਹੈ ਮੰਨਣ ਦਾ ਸੰਬੰਧ ਨੇ ਹੁਣ ਮੈਂ ਅਰਜ਼ ਕਰਦਿਆਂ ਦੋਨੁਕਤੇ ਹੋਰ ਬਿਆਨ ਕਰਦਿਆਂ ਤੇ ਮੈਂ ਸਮਾਪਤੀ ਕਰਾਂ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਤੇ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ। ਅਰੇ ਉਹ ਢलान ਵਾਲੀ ਜ਼ਮੀਨ ਉਸ ਦਾ ਕੀ ਹੋਆ ਬ੍ਰਿਜੇਸ਼ ਨਕਸ਼ਾ ਬਣਾ ਆਖਿਰ ਪ੍ਰੇਰਣਾ ਕਿੱਥੋਂ ਲੈਂਦਾ ਹੈ? ਕਿੱਥੋਂ ਲੈਂਦਾ ਹੈ? ਇਹਨਾਂ ਦੋ ਨੁਕਤਿਆਂ ਨੂੰ ਅਗਰ ਤੁਸੀਂ ਪਕੜ ਲਿਆ ਤੇ ਗੱਲ ਮੂਲ ਫਾੜੀ ਪਕੜਦੇ ਚਾ ਜਾਏਗੀ। ਪਰਮਾਤਮਾ ਦੇ ਗਿਆਨ ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ ਕਿਉਂ ਪਰਮਾਤਮਾ ਤੇ ਗਿਆਨ ਦੋਵੇਂ ਇਕੱਠੇ ਮਿਲਦੇ ਨੇ ਬ੍ਰह्म ਤੇ ਬ੍ਰह्म ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ ਇਹ ਨਹੀਂ ਗਿਆਨ ਅਜ ਮਿਲ ਗਿਆ ਤੇ ਬ੍ਰह्म ਕੱਲ ਮਿਲੇਗਾ ਬ੍ਰह्म ਅਜ ਮਿਲ ਗਿਆ ਤੇ ਗਿਆਨ ਕੱਲ ਮਿਲੇਗਾ ਕਥਾ ਹੀ ਨਹੀਂ ਦੋਵੇਂ ਇਕੱਠੇ ਮਿਲਦੇ ਨੇ ਜਿਵੇਂ ਕੋਈ ਇਹ ਆਖੇ بڑی ਧੋਪਣੇ ਲਈ ਬੜਾ ਚਾਨਣਾ ਹੈ ਪਰ ਕਮਾਲ ਦੀ ਗੱਲ ਸੂਰਜ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਜੇ ਜਿੰਨੀ ਧੁੱਪਣੇ ਲਈ ਹੈ ਇਤਨਾ ਚਾਨਣਾ ਹੈ ਤੇ ਸੂਰਜ ਹੈ ਪਰ ਕੋਈ ਇਹ ਆਖੇ ਧੁੱਪ ਤੇ ਬੜੀ ਫੈਲੀ ਹੋਈ ਹੈ ਚਾਨਣਾ ਤੇ ਬੜਾ ਹੈ ਪਰ ਕੀ ਕਰੀਏ ਸੂਰਜ ਤੇ ਨਿਕਲਿਆ ਹੀ ਨਹੀਂ ਇਹ ਗਲਤ ਹੈ ਕਿ ਕੋਈ ਇਹ ਆਖੇ ਸੂਰਜ ਤੇ ਸਿਰ ਤੇ ਖੜਾ ਹੈ ਨਿਕਲਿਆ ਹੋਇਆ ਹੈ ਕਮਾਲ ਦੀ ਗੱਲ ਹੈ ਚਾਨਣਾ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ सूरज है तो दिन भी है दिन है तो सूरज है सूरज है तो चानना है चानना है तो सूरज तो भी है ब्रह्म है तो ज्ञान भी है ज्ञान है तो ब्रह्म भी है ज्ञान है तो भगवान है भगवान है तो ज्ञान है दो में कट्ठे प्रगट हैं, अगे पिछे नहीं प्रगट होते इस वास्ते ज्ञान करके कोई भगवान के मार्ग पर नहीं चलता फिर प्रेरणा कितों ल यह दो नुक्ते मैं थानू बयान कर लगा तो फिर समाप्ति रायपुर में एक तारकिक बंदे ने स्वामी विवेकानंद प्रश्न किया जिन्हें किसी वक्त किया विवेकानंद ने अगर भारत को बचाना है तो हर घर गुरु गोबिंद सिंह का एक लाडला होना चाहिए उसे तो प्रेरित होकर मदन मोहन मालविया ने भी कह दिया ਅਗਰ ਭਾਰਤ ਨੂੰ ਆਜ਼ਾਦ ਰੱਖਣਾ ਹੈ ਤੇ ਇਹਦੀ ਸੰਸਕ੍ਰਿਤੀ ਨੂੰ ਬਚਾਈ ਰੱਖਣਾ ਹੈ ਤਾਂ ਹਰ ਘਰ ਵਿੱਚ ਗੁਰੂ ਗੋਬਿੰਦ ਸਿੰਘ ਦਾ ਇੱਕ ਸਿੱਖ ਹੋਵੇ ਮਦਨ ਮੋਹਨ ਮਾਦਵਿਆ ਜਿਨੇ ਬਨਾਰਸ ਯੂਨੀਵਰਸਿਟੀ ਨੂੰ ਜਨਮ ਦਿੱਤਾ ਇੱਕਦਮ ਉਹਨਾਂ ਦੀ ਗੱਲ ਪਕੜਦੇ ਚ ਆ ਗਏ ਇਹ ਬੰਦਾ ਕਿੱਥੋਂ ਪਿਆ ਬੋਲਦਾ ਹੈ ਕੀ ਆ ਮਨੁੱਖ ਨੂੰ ਅੰਧ ਵਿਸ਼ਵਾਸ ਚਾਹੀਦਾ ਹੈ ਕੀ ਆ ਮਨੁੱਖ ਨੂੰ ਲੋੜ ਹੈ ਬਲਾਈਂਡ ਫੇਥ ਦੀ ਵਿਵੇਕਾਨੰਦ ਬੋਲ ਪਏ ਬਲਾਈਂਡ ਫੇਥ ਵੀ ਚਾਹੀਦਾ ਹੈ ਪਰ ਇੱਕ ਸ਼ਰਤ ਦੇ ਨਾਲ ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ ਅੰਧ ਵਿਸ਼ਵਾਸ ਵੀ ਚਾਹੀਦਾ ਹੈ ਪਰ ਜਿਸ ਤੇ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ ਪ੍ਰਮਾਤਮਾ ਤੇ ਪ੍ਰਕਾਸ਼ਮਾਨ ਹੈ ਉਹਦੇ ਤੇ ਅਗਰ ਪੂਰਨ ਤੌਰ ਤੇ ਵਿਸ਼ਵਾਸ ਕਰ ਦਿੱਤਾ ਨਾ ਸਮਝੀਦੇ ਚ ਵੀ ਤੂੰ ਯਕੀਨ ਜਾਣੋ ਜਿੰਦਗੀ ਚ ਚਾਨਣਾ ਹੀ ਚਾਨਣਾ ਹੋ ਜਾਏਗਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਏਗਾ ਪਰ ਮਨੁੱਖ ਉਸ ਦੇ ਮਾਰਗ ਤੇ ਕਿਸ ਤਰ੍ਹਾਂ ਚਲੇ ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ ਇਹ ਜੋ ਮੈਂ ਗਿਆਨ ਦੀਆਂ ਗੱਲਾਂ ਤੁਹਾਨੂੰ ਕਰ ਰਿਹਾ ਹਾਂ ਅਕਸ਼ਰੀ ਗਿਆਨ ਹੈ ਅਨੁਭਵੀ ਗਿਆਨ ਨਹੀਂ ਹੈ ਅਕਸ਼ਰੀ ਗਿਆਨ ਸੁਣਨ ਸੁਣਾਉਣ ਵਾਸਤੇ ਹੁੰਦਾ ਹੈ ਸਮਝਣ ਸਮਝਾਉਣ ਵਾਸਤੇ ਹੁੰਦਾ ਹੈ ਅਨੁਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ ਮਨੁੱਖ ਉਹ ਨਹੀਂ ਰਹੇਗਾ ਕਬੀਰ ਕਿਸੇ ਵਿਦਿਆਲੇ ਤੋਂ ਨਹੀਂ ਪੜੇ ਤੇ ਪੰਡਤ ਲੋਕ ਸ਼ੂਦਰ ਨੂੰ ਪੜਾਉਂਦੇ ਵੀ ਨਹੀਂ ਸਨ ਇਤਨਾ ਗਿਆਨ ਜਿਹੜਾ ਉਹਦੇ ਅੰਦਰੋਂ ਪ੍ਰਗਟ ਹੋਇਆ ਉਹਨੂੰ ਅਨਭਵੀ ਗਿਆਨ ਕਹਿੰਦੇ ਨੇ ਜਿਹਨੇ ਕਬੀਰ ਦੀ ਜ਼ਿੰਦਗੀ ਨੂੰ ਹੀ ਬਦਲ ਕੇ ਰੱਖ ਦਿੱਤਾ ਅਨਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ ਅਕਸ਼ਰੀ ਗਿਆਨ ਨਾਲ ਜ਼ਿੰਦਗੀ ਚੱਲਦੀ ਤੇ ਹੈ ਬਦਲਦੀ ਕੋਈ ਨਹੀਂ ਹੈ ਇਹ ਵੀ ਮੈਂ ਕਥਾਈ ਨਹੀਂ ਬਦਲਦੀ ধੂਆਂ ਧਾਰ ਤਕਰੀਰਾਂ ਚੱਲਦੀਆਂ ਨੇ ਪਰ ਤਕਰੀਰ ਕਰਨ ਵਾਲੇ ਵੀ ਕੋਈ ਨਹੀਂ ਬਦਲਦੇ ਰਾਤ ਦਾ ਸ਼ੇਰ ਮੈਂ ਫਿਰ ਤੁਹਾਨੂੰ ਸਮਝਾ ਦਿਆਂ ਸੁਣਾ ਦਿਆਂ ਕਿਸੇ ਪਤਾ ਪੁੱਛੇਂ मंजिले जाना ए खुदा तेरा पता मैं पूछा किससे पता पूछे मंजिले जाना ए खुदा दसते सही मैं तेरे घर का रास्ता के पूछा कौन मैनु दसें किससे पता पूछे मंजिले जाना जिसको खबर थी तेरी वो बेखबर मिला जिद कोल तेरी खबर सी ਉਹ ਤੇ ਖਬਰ ਦਸਣ ਜੋਗਾ ਹੀ ਨਹੀਂ ਸੀ ਚੁੱਪ ਖਾਮੋਸ਼ ਤੇ ਜਿਹੜੇ ਖਬਰ ਦੱਸਦੇ ਪੈਣ ਉਹਨਾਂ ਕੋਲ ਖਬਰ ਹੈ ਹੀ ਕੋਈ ਨਹੀਂ ਹੈ ਹੀ ਕੋਈ ਨਹੀਂ ਬੜੀ ਕਮਾਲ ਦੀ ਝੋਟ ਕੀਤੀ ਹੈ ਇਸ ਸ਼ਹਿਰ ਨੇ ਮਨੁੱਖ ਫਿਰ ਕਿਸ ਪ੍ਰੇਰਣਾ ਦੇ ਨਾਲ ਪ੍ਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਕਿਉਂਕਿ ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ ਮਨੁੱਖ ਚੱਲਦਾ ਹੈ ਮੌਤ ਦੇ ਗਿਆਨ ਕਰਕੇ ਮਰਣਾ ਮੌਲਾ ਮਰਨਾ ਮੌਤ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੀ ਗੱਲ ਛੱਡ ਤੂੰ ਪਹਿਲੇ ਮੌਤ ਨੂੰ ਕਬੂਲ ਕਰ ਜਦ ਕਿਸੇ ਨਿਕਟਵਰਤੀ ਦੀ ਮੌਤ ਹੋਵੇ ਤੇ ਮਨੁੱਖ ਸਮਸ਼ਾਨ ਘਾਟ ਤੇ ਪਹੁੰਚਿਆ ਹੋਵੇ ਹਿਰਦਾ ਸ਼ੁੱਧ ਹੁੰਦਾ ਹੈ ਪਵਿੱਤਰ ਹੁੰਦਾ ਹੈ ਸੈਂਕੜੇ ਦਫਾ ਜਪਜੀ ਸਾਹਿਬ ਦੇ ਪਾਠ ਕੀਤੇ ਨੇ ਹਿਰਦਾ ਸ਼ੁੱਧ ਨਹੀਂ ਹੋਇਆ ਸਮਸ਼ਾਨ ਦੇ ਵਿੱਚ ਸ਼ੁੱਧ ਹੋ ਗਿਆ ਨਾ ਕ੍ਰੋਧ ਨਾ ਲੋਭ ਨਾ ਕਾਮ ਹਿਰਦਾ ਬੈਰਾਗੀ ਉੱਥੇ ਨਿਕਟ ਵਰਤੀ ਦੀ ਮੌਤ ਨਾਲ ਹਿਰਦਾ ਬੈਰਾਗੀ ਹੋ ਜਾਂਦਾ ਹੈ ਤੇ ਪਵਿੱਤਰ ਹੋ ਜਾਂਦਾ ਹੈ ਤੇ ਜਿਸ ਨੂੰ ਆਪਣੀ ਮੌਤ ਦਿਖਾਇਏ ਇਹਦੇ ਆਪਣੀ ਮੌਤ ਇਹ ਤੇ ਨਿਕਟ ਵਰਤੀ ਦੀ ਮੌਤ ਸੀ ਇਹ ਤੇ ਸੰਬੰਧੀ ਦੀ ਮੌਤ ਸੀ ਚਾਹੇ ਉਹ ਸੰਬੰਧੀ ਭਰਾ ਸੀ ਮਾਸੀ ਪਿਤਾ ਸੀ ਦੋਸਤ ਸੀ ਨਿਕਟ ਵਰਤੀ ਨਿਕਟ ਵਰਤੀ ਦੀ ਮੌਤ ਨਾਲ ਜਿਵੇਂ ਮੌਤ ਨੇੜੇ ਦਿਖਾਈ ਦਿੱਤੀ ਹਿਰਦਾ ਸ਼ੁੱਧ ਹੋ ਗਿਆ ਤੇ ਨਿਕਟਵਰਤੀ ਦੀ ਮੌਤ ਨਾਲ ਹਿਰਦਾ ਇਤਨਾ ਸ਼ੁੱਧ ਹੋ ਗਿਆ ਵਕਤੀ ਤੌਰ ਤੇ ਕਿ ਜੇ ਆਪਣੀ ਮੌਤ ਦਿਖਾਈ ਦੇਵੇ ਤਾਂ ਕਿਤਨਾ ਹਿਰਦਾ ਪਵਿੱਤਰ ਹੋ ਜਾਏਗਾ ਕਿਤਨਾ ਹਿਰਦਾ ਸ਼ੁੱਧ ਹੋ ਜਾਏਗਾ ਤੋ ਮਹਾਰਾਜ ਕਹਿੰਦੇ ਨੇ ਰੱਬ ਦੀ ਗੱਲ ਨੰਬਰ 2 ਤੇ ਤੋ ਪਹਿਲੇ ਮਰਨਾ ਕਬੂਲ ਕਰ ਪਹਿਲਾ ਮਰਨ ਕਬੂਲ ਜੀਵਨ ਕੀ ਛੜ ਆਸ ਹੋਏ ਸਬਨ ਕੀ ਰਹਿਣ ਕਾ ਤੋ ਆਓ ਹਮਾਰੇ ਪਾਸ ਪਰਮਾਤਮਾ ਦੇ ਮਾਰਗ ਤੇ ਕੋਈ ਚੱਲਦਾ ਹੈ ਗਿਆਨ ਕਰਕੇ ਨਹੀਂ 99 ਵਿਸਦੀ ਦੁੱਖ ਦੀ ਚੋਟ ਨਾਲ ਚੱਲਦਾ ਹੈ ਕੋਈ ਗਿਆਨ ਕਰਕੇ ਮਹਾਤਮਾ ਬੁੱਧ ਪਰਮਾਤਮਾ ਨੂੰ ਲੱਭਣ ਵਾਸਤੇ ਨਹੀਂ ਗਿਆ ਸਾਰੇ ਸੁੱਖ ਉਹਦੇ ਕੋਲ ਸਨ ਲੇਕਿਨ ਉਸਨੇ ਇੱਕ ਦਿਨ ਬਿਮਾਰ ਨੂੰ ਦੇਖਿਆ ਹਿਰਦਾ ਚੋਟ ਖਾ ਗਿਆ ਇੱਕ ਦਿਨ ਇੱਕ Laash ਦੇਖ ਲਈ ਹਿਰਦਾ ਚੋਟ ਖਾ ਗਿਆ ਇੱਕ ਦਿਨ ਉਸਨੇ ਇੱਕ ਬੁੱਢੇ ਨੂੰ ਦੇਖ ਲਿਆ ਹਿਰਦਾ ਚੋਟ ਖਾ ਗਿਆ ਦੁੱਖ ਖੁਦ ਨੂੰ ਲਗੇ ਜਾਂ ਦੂਜੇ ਦਾ ਦੁੱਖ ਮਹਿਸੂਸ ਹੋਵੇ दुख दी चोट ਨਾਲ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਗਿਆਨ ਕਰਕੇ ਨਹੀਂ ਕਤਈ ਗਿਆਨ ਕਰਕੇ ਤਨ ਕਬਰ ਤੱਕ ਪਹੁੰਚੇ ਤਨ ਸਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚ ਜਾਏ ਤਾਂ ਗੁਰਬਾਣੀ ਕਹਿੰਦੀ ਹੈ ਯਾਤਰਾ ਸਫਲ ਹੋ ਗਈ ਸਫਨ ਸਫਲ ਬਈ ਸਫਲ ਯਾਤਰਾ ਆਮਣ ਜਾਣ ਰਹੇ ਮਲੇ ਸਾਦਾ ਤਨ ਤੇ ਅਜੇ ਸਮਸ਼ਾਨ ਤੱਕ ਨਹੀਂ ਪਹੁੰਚਿਆ

ਮੇਰੇ ਗਰੁੱਪ ਕਮਿਊਨਿਟੀ ਮੇ ਜੁੜੇ ਅਤੇ ਹਰ ਦਿਨ 1 ਤੋਂ 3 ਹਾਈ ਕੁਆਲਿਟੀ ਸਟਾਕਸ ਦੀ ਸਿਫਾਰਿਸ਼ ਪਾਏ। ਕਹਿਤ ਕਬੀਰ ਜੋ ਹਰ ਲਿਆਵੇ ਜੀਵਤ ਬੰਧਨ ਤੋਰੇ ਜੋ ਹਰੀਦਾ ਚਿੰਤਨ ਕਰਦਾ ਹੈ ਜੀਵਤ ਮੁਕਤ ਮੁਕਤ ਹੋ ਜਾਂਦਾ ਹੈ। ਕਿਸੇ ਪ੍ਰਕਾਰ ਦੇ ਦੁੱਖਾਂ ਦਾ ਬੰਧਨ ਕਲ ਕਲੇਸ਼ ਦਾ ਬੰਧਨ ਚਿੰਤਾਵਾਂ ਦਾ ਬੰਧਨ ਉਸਤੇ ਨਹੀਂ ਰਹਿ ਜਾਂਦਾ। ਸਾਰੇ ਬੰਧਨ ਉਸਦੇ ਟੁੱਟ ਜਾਂਦੇ ਨੇ ਉਹ ਜੀਵਨ ਮੁਕਤ ਹੋ ਜਾਂਦਾ ਹੈ। ਤੋ ਜੋ ਜੀਵਨ ਮੁਕਤ ਨਹੀਂ ਹੋਇਆ ਮਰ ਕੇ ਕੋਈ ਮੁਕਤ ਨਹੀਂ ਹੁੰਦਾ ਅਕਸਰ ਐਸਾ ਹੁੰਦਾ ਹੈ ਤਨ ਸ਼ਮਸ਼ਾਨ ਤੱਕ ਪਹੁੰਚ ਗਿਆ ਹੈ ਮਨ ਭਗਵਾਨ ਤੱਕ ਨਹੀਂ ਪਹੁੰਚਿਆ ਹੁਣ ਫਿਰ ਜਨਮ ਹੋਵੇਗਾ ਫਿਰ ਜਨਮ ਹੋਵੇਗਾ ਤਨ ਸ਼ਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚੇ ਤਨ ਮਿੱਟੀ ਦੇ ਚ ਮਿੱਟੀ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋ ਜਾਏ ਤੋ ਯਾਤਰਾ ਸੰਪੂਰਨ ਹੋ ਗਈ ਇਸੇ ਨੂੰ ਗੁਰਬਾਣੀ ਕਹਿੰਦੀ ਹੈ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਆਰਾਮ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਯਾਤਰਾ ਸੰਪੂਰਨ ਹੋ ਗਈ ਬੂੰਦ ਸਾਗਰ ਤੱਕ ਪਹੁੰਚ ਗਈ ਹੈ ਸਾਗਰ ਹੋ ਗਈ ਹੈ ਮਨ ਪ੍ਰਭੂ ਤੱਕ ਪਹੁੰਚ ਗਿਆ ਹੈ ਪ੍ਰਮਾਤਮਾ ਦਾ ਰੂਪ ਹੋ ਗਿਆ ਹਰ ਕਾ ਭਗਤ ਸੋ ਹਰ ਹੀ ਜਇ ਹਰੀ ਦੇ ਭਗਤ ਨੂੰ ਹਰੀ ਜੈਸਾ ਕਿਉਂ ਕਹੇ ਦਿੱਤਾ ਹੈ ਉਹਨਾਂ ਦਾ ਮਨ ਜੋਤ ਦੇ ਚ ਜੋਤ ਹੋ ਗਿਆ ਜੋਤੀ ਜੋਤ ਰਲੀ ਸੰਪੂਰਨ ਥੀ ਆਰਾ ਸਤਗੁਰ ਦੇਵ ਜੀ ਮਹਾਰਾਜ ਰਹਿਮਤ ਕਰਨ ਬਖਸ਼ਿਸ਼ ਕਰਨ ਗੁਰਬਾਣੀ ਜਿਹੜੀਆਂ ਵਿਚਾਰਾਂ ਸਨ ਉਹ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕੀਤੀ ਹੈ ਔਰ ਗੁਰਬਾਣੀ ਐਸਾ ਕਹਿੰਦੀ ਹੈ ਜੈ ਸਿਮਰਤ ਸਭ ਕਿਲ ਵਿਖ ਨਾਸੇ ਪਿਤਰੀ ਹੋਏ ਉਦਾਰ ਆਪਣੇ ਪਿਤਰਾਂ ਨੂੰ ਜੋ ਚਲੇ ਗਏ ਨੇ ਇੱਕੋ ਹੀ ਚੀਜ਼ ਵੇਜੀ ਜਾ ਸਕਦੀ ਹੈ ਪ੍ਰਭੂ ਦਾ